ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਵਿਖਾਉਣੇ ਆ, ਦੋ ਬਹੁਤ ਚੰਗੇ ਟੌਪ ਦੀਆਂ ਮੱਝਾਂ, ਇੱਕ ਨੀਲੀ ਰਾਵੀ ਨਸਲ ਦੀ ਫੁੱਲ ਚੰਗੀ ਝੋਟੀ ਹੈ, ਸੂਈ ਸਵਾਈ ਹੈ, ਮਗਰ ਵੀ ਨੀਲੀ ਰਾਵੀ ਦੀ ਕੱਟੀ ਹੈ ਟੇਢੇ ਕੱਟ ਵਾਲੀ। ਇੱਕ ਮੋਹਰਾ ਨਸਲ ਦੀ ਬਹੁਤ ਚੰਗੇ ਦੁੱਧ ਵਾਲੀ ਮੱਝ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਵਲੈਤਨ ਵਹਿੜਾ ਵਰਗਾ ਹਵਾਨਾ, ਇੱਕ ਤਾਜੀ ਸੂਈ ਵਹਿੜ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਜੀ,
ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੁੱਪਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਬਾਈ।
ਫੋਨ ਨੰਬਰ ਦੱਸ ਜੀ।
ਨੱਬੇ ਚਾਰ ਸੋਲਾਂ ਇਕਿਆਸੀ ਛੇ ਸੌ ਦੋ ਜੀ।
ਤਿੱਖੜੀ ਵਿਕਾਊ।
ਤਿੰਨ ਬਾਈ, ਇੱਕ ਵੈੜ ਯਾਨੀ ਤੀਜਾ ਸੂਆ ਹੈ, ਲਿੱਸੀ ਫਿੱਕੀ, ਦੁੱਧ ਬੋਲਾ ਹੋਊਗਾ ਗਿਆਰਾਂ ਬਾਰਾਂ ਕਿਲੋ ਥੱਲੇ।
ਹੂੰ ਠੀਕ ਹੈ,
ਇੱਕ ਨੀਲੀ ਰਾਵੀ ਦੀ ਮੈਂ ਆਪਾਂ ਪਹਿਲਾਂ ਵੇਚੀ ਸੀ, ਦੋ ਕੁ ਮਹੀਨੇ ਹੋ ਗਏ, ਡੂਢ ਮਹੀਨਾ ਤੁਹਾਡੇ ਚੈਨਲ ਤੇ ਆਪਾਂ ਵੇਚੀ ਸੀ, ਉਹਦੇ ਤਾਜੀ ਸੂਈ ਸੀ ਮੈਂ।
ਠੀਕ ਹੈ,
ਇਹ ਆਪਾਂ ਦੁਬਾਰਾ ਵਾਪਸ ਲਿਆਏ, ਬੰਦਿਆਂ ਨੇ ਬਾਹਰ ਬੂਰ ਦਾ ਜੁਗਾੜ ਬਣ ਗਿਆ, ਦੁਬਾਰਾ ਲੈ ਕੇ ਆਏ।
ਠੀਕ ਹੈ। ਹੂੰ
ਇਹ ਮੋਹਰਾ ਦੀ ਹੈ, ਇਹਦਾ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਹੈਗਾ ਮੈਂ ਦਾ ਜੀ।
ਕਿੰਨਵੇਂ ਸੂਏ ਸੂੰਦੀ ਹੈ?
ਇਹ ਤੀਜੇ ਸੂਏ ਮੈਂਨੇ ਸੂਣਾ ਜੀ।
ਕਿੰਨੇ ਦਿਨ ਲੈ ਜਿਓ?
ਲੈ ਜੂ ਬਾਈ ਦੋ ਚਾਰ ਦਿਨ ਮੈਂ ਲੈ ਜੂਗੀ। ਇਹ ਬਣਦੀ ਬੁਣਦੀ ਬਹੁਤ ਆ, ਬਾਕੀ ਭਾਂਡਾ ਤੁਹਾਨੂੰ ਆਪ ਹੀ ਦੱਸਦਾ, ਪੂਰੀ ਚੰਗੀ ਮੈਂ।
ਹੂੰ ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ। ਦੋਸਤੋ, ਤਿੰਨ ਪਸ਼ੂ ਹੈ, ਬਹੁਤ ਚੰਗੀ ਮੋਹਰਾ ਨਸਲ ਦੀ ਮੱਝ, ਤੀਜਾ ਸੂਆ, ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਪਿਆ ਦਿੰਦੀ ਹੈ, ਸੂਣ ਨੂੰ ਤਿਆਰ ਹੀ ਹੈ, ਕੋਈ ਦੋ ਤਿੰਨ ਦਿਨ ਬਾਈ ਦਸ ਦਾ ਮਸਾਂ ਹੀ ਲਊਗੀ। ਬਾਕੀ ਜਦੋਂ ਮੱਝ ਤੁਰੂ ਆਪ ਹੀ ਦੱਸੂ ਮੈਂ ਹੈਗੀ ਆ। ਅਮਰੀਕਨ ਵਹਿੜਾਂ ਵਰਗਾ ਲੇਵਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਹੈ, ਬਾਕੀ ਦਿਨ ਦੋ ਤਿੰਨ ਦਿਨ ਲੈ ਜਾਣੇ, ਸਾਰੀ ਵਾਲ ਢਿੱਲ ਕੱਢ ਕੇ ਸੂ, ਪੰਡ ਜਿੱਡਾ ਹਵਾਨਾ ਤਿਆਰ ਕਰਕੇ ਸੂਣਾ। ਜਿਹੜੀ ਤੁਸੀਂ ਵਾਲ ਢਿੱਲ ਵੇਖ ਰਹੇ ਆ, ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ, ਉੱਪਰੋਂ ਸੂਲ ਨਾਲ ਹਵਾਨਾ ਲਾ ਦੇਣਾ। ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ, ਆਫ ਕੈਮਰਾ ਵੀ ਬਾਈ ਦੱਸਦਾ ਸੀ ਕਿ ਫੁੱਲ ਸਲੌਤ ਵਾਲੀ ਮੱਝ ਆ, ਗਰੰਟੀ ਦੇ ਦੇ ਦਿਆਂਗੇ ਆਪਾਂ।
ਇਹ ਤਾਂ ਯਾਰ ਬਾਲ ਕਾਹਦਾ ਸੀ, ਆਪਾਂ ਸਵਾ ਕੇ ਮੈਂ ਦੇਣੀ ਆ, ਆਪਾਂ ਲੈ ਆਏ। ਉਹ ਤਾਂ ਆਪਾਂ ਸਵਾ ਕੇ ਬਾਈ ਚਵਾ ਕੇ ਦੇਣੀ ਆ।
ਠੀਕ ਹੈ,
ਮੈਨੂੰ ਆ ਮੈਂ ਵਪਾਰ ਕਰਦਾ, ਮੈਂ ਕਿਹਾ ਹਾਂ। ਕਹਿੰਦਾ ਫੇਰ ਤੁਸੀਂ ਮੈਂ ਨਹੀਂ ਲੈਣੀ, ਕਹਿੰਦਾ ਵਪਾਰੀ ਤਾਂ ਟਾਂਚਾ ਕਰਦੇ ਆ, ਆਪਾਂ ਕਹਿੰਦਾ ਮੈਂ ਚਵਾ ਕੇ ਦੇਣੀ ਆ।
ਠੀਕ ਹੈ, ਠੀਕ ਹੈ।
ਮੈਂ ਆਪਾਂ ਪਹਿਲਾਂ ਮੈਂ ਵੇਚੀ ਇੱਕ ਚੰਗੇ ਦੁੱਧ ਵਾਲੀ, ਆਪਾਂ ਤਾਂ ਲੈ ਲਈ।
ਹੂੰ
ਮੈਂ ਕਿਹਾ ਮੈਂ ਚੰਗੇ ਦੁੱਧ ਵਾਲੀ ਆਪਾਂ ਵੇਚ ਲੈਣੀ ਯਾਰ, ਮੈਂ ਚੰਗੀ ਹੈ।
ਹੂੰ
ਬਾਕੀ ਬਾਈ ਦੁੱਧ ਦਾ ਰਿਕਾਰਡ ਬਹੁਤ ਆ ਮੈਂ ਦਾ, ਭਾਵੇਂ ਬੰਦਾ ਸੂਈ ਤੋਂ ਲੈ ਜੇ, ਐਵੇਂ ਨਹੀਂ ਗੱਲ ਕੋਈ ਵੀ ਗੱਭਣ ਲਈ ਜਾਣੀ ਆ।
ਸਹੀ ਹੈ, ਇੰਨੀ ਛੋੜ
ਹਾਂ, ਸਾਈ ਕਰ ਲੈ ਬੰਦਾ ਸੂਈ ਤੋਂ ਲੈ ਜੇ, ਆਪਾਂ ਹਫ਼ਤੇ ਦਸਾਂ ਦਿਨਾਂ ਦੁੱਧ ਚਵਾ ਕੇ ਮੈਂ ਦੇ ਦਿਆਂਗੇ, ਕੋਈ ਕੋਈ ਚੱਕਰ ਨਹੀਂ।
ਸਹੀ ਹੈ। ਦੋਸਤੋ, ਫੁੱਲ ਸਲੌਤ ਵਾਲੀ ਮੱਝ ਆ, ਬਾਈ ਕਹਿੰਦਾ ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ, ਸਾਈ ਕਰ ਲੇ, ਪੱਕਾ ਬਿਆਨਾ ਕਰ ਲੇ, ਜਿੱਦਣ ਸੂ ਪੈਂਦੀ ਆ ਹਫ਼ਤੇ ਖੰਡ ਤੱਕ ਦੁੱਧ ਤੇ ਆ ਜਾਂਦੀ ਆ, ਅਗਲਾ ਦੁੱਧ ਜੋਕ ਕੇ ਲੈ ਜੇ ਕੰਡੇ ਤੇ। ਪਿੱਠ ਬੜਾ ਚੌੜਾ, ਹਵਾਨਾ ਉੱਪਰੋਂ ਸੂਲ ਤੋਂ ਚੌੜਾ ਸਟਾਰਟ ਹੁੰਦਾ, ਫੁੱਟ ਵਾਂਗੂ ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦਿਨ ਲੈ ਜਾਣੇ ਦੋ ਤਿੰਨ ਨੇ, ਸਾਰੀ ਵਾਲ ਢਿੱਲ ਕੱਢ ਕੇ ਸੂ। ਥਣ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਲੰਮਾ ਹਵਾਨਾ, ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਦਿਨ ਜ਼ਰੂਰ ਦੋ ਤਿੰਨ ਦਿਨ ਲੈ ਜਾਣੇ ਆ। ਤੇ ਜੇ ਅੱਜ ਕਿਤੇ ਤਿਆਰ ਹੁੰਦੀ, ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕੀਤਾ ਹੋਣਾ ਸੀ ਕਰਮ ਵਾਲੀ ਨੇ, ਕਿਉਂਕਿ ਤਿਆਰੀ ਬਹੁਤ ਆ, ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ, ਭਾਵੇਂ ਸੂਈ ਤੋਂ ਲੈ ਜੇ। ਅਠਾਰਾਂ ਉੱਨੀ ਕਿਲੋ ਖੁੱਲੇ ਦੁੱਧ ਦੀ ਗਾਰੰਟੀ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ, ਮਾਨਤਾ ਨੂੰ ਵੀ ਥੋੜਾ।
ਇੱਕ ਤੀਹ ਬਈ ਮਾਨ ਤਾਨ ਹੋ ਜਾਊਗਾ। ਇਹੋ ਜਿਹੀਆਂ ਮੱਝਾਂ ਆਪਾਂ ਭੈਣੇ ਇੱਕ ਚਾਲੀ ਡੇਢ ਨੂੰ ਵੇਚੀਆਂ ਮੱਝਾਂ ਅੱਜ ਤੋਂ ਦੋ ਮਹੀਨੇ ਪਹਿਲਾਂ, ਡੇਢ ਮਹੀਨਾ। ਚਲੋ ਹੁਣ ਬਾਜ਼ਾਰ ਦਾ ਕਰਕੇ ਉਹ ਜਿਹਾ ਭਾਅ ਕਰਨਾ ਪੈਂਦਾ ਕਿ ਨਹੀਂ।
ਹੂੰ ਹੂੰ ਸਹੀ ਆ ਦੋਸਤੋ, ਬਿਲਕੁਲ ਜਾਇਜ਼ ਹੀ ਡਿਮਾਂਡ ਆ। ਜਿਹੜੇ ਹਿਸਾਬ ਨਾਲ ਵੀਰ ਸਲੌਤਾ ਦਿੰਦਾ ਕਿ ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਪਿਆ ਜੂ, ਭਾਵੇਂ ਅਗਲਾ ਸੂਈ ਤੋਂ ਲੈ ਜੇ, ਉਸ ਹਿਸਾਬ ਨਾਲ ਇੱਕ ਲੱਖ ਤੀਹ ਹਜ਼ਾਰ ਬਿਲਕੁਲ ਜਾਇਜ਼ ਮੁੱਲ, ਕੋਈ ਮਾਣ ਤਾਣ ਹੋ ਜੂ। ਬਾਕੀ ਹਵਾਨੇ ਦੱਸਦਾ, ਅਮਰੀਕਨ ਵਹਿੜਾਂ ਜਿੱਡਾ ਲੰਮਾ ਹਵਾਨਾ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ, ਅੱਗੇ ਧੁੰਨੀ ਨੂੰ ਟੱਚ ਕਰਦਾ, ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ।
ਪੂਰੀ ਲੰਮੀ ਕਾਗਜ਼ੀ ਵਰਗੀ ਹੈ ਯਾਰ ਬਾਈ, ਬਰੀਕ ਆ ਪੂਰੀ, ਐ ਨਹੀਂ ਗੱਲ ਕੋਈ।
ਹੂੰ ਦੋ ਨੰਬਰ ਤੇ ਆ ਜਾਈਏ ਬਾਈ ਸੁਰਿੰਦਰ।
ਇਹ ਬਾਈ ਤੁਹਾਡੇ ਚੈਨਲ ਤੇ ਮੈਂ ਆਪਾਂ ਪਾਈ ਸੀਗੀ ਜਦੋਂ ਵੇਚੀ ਸੀ ਇੱਕ ਪਝੱਤਰ, ਹਾਂ ਤਾਜੀ ਉਦੋਂ ਹੀ ਸੂਈ ਸੀ, ਇੱਕ ਪਝੱਤਰ ਆਪਾਂ ਮੁੱਲ ਪਾਇਆ ਸੀ, ਇੱਕ ਪੈਂਹਠ ਦੇ ਬੰਦਿਆਂ ਨੂੰ ਦਿੱਤੀ ਸੀ।
ਹੂੰ ਤਾਜੀ ਸੂਈ ਸੀ ਜਮਾਂ। ਹੂੰ ਠੀਕ ਹੈ,
ਉਹ ਬੰਦਿਆਂ ਦਾ ਯਾਨੀ ਬਜ਼ੁਰਗਾਂ ਦਾ ਕੋਈ ਬਾਹਰਲਾ ਰਿਗਾਰਡਮੈਂਟ ਆ ਗਿਆ, ਮੁੰਡੇ ਨੇ ਆਪਾਂ ਨੂੰ ਬਾਹਰੋਂ ਹੀ ਪੈਸੇ ਪਾਏ ਸੀ ਜਿਹਨੇ ਲਈ ਸੀ, ਤੇ ਆਪਾਂ ਨੂੰ ਪੰਜਾਂ ਸੱਤਾਂ ਦਿਨਾਂ ਬਾਅਦ ਸੂਈ ਤੋਂ ਪੰਜਾਂ ਛੇ ਦਿਨਾਂ ਬਾਅਦ ਲਗੇ ਸੀ, ਉਹਦੇ ਦੁੱਧ ਪੰਦਰਾਂ ਕਿਲੋ ਸੀਗਾ ਜਦੋਂ ਭੇਜੀ ਹੈ।
ਠੀਕ ਹੈ, ਠੀਕ ਹੈ।
ਹੁਣ ਮੈਂ ਪੂਰੀ ਨੇ ਗੌਰ ਨਹੀਂ ਕੀਤੀ ਬੰਦਿਆਂ ਨੇ, ਗੌਰ ਨਹੀਂ ਕੀਤੀ।
ਹੂੰ
ਹੁਣ ਡੂਢ ਪੌਣੇ ਦੋ ਮਹੀਨੇ ਹੋ ਗਏ ਨੇ ਸੂਈ ਨੂੰ, ਹੁਣ ਦੁੱਧ ਇਸ ਵਕਤ ਕੰਡੇ ਦਾ ਪੰਦਰਾਂ ਕਿਲੋ ਹੈਗਾ।
ਪੰਦਰਾਂ ਕਿਲੋ।
ਹਾਂ, ਆਪ ਇਹ ਲੰਡੇ ਦੀ ਧੀ ਆ, ਕੱਟੀ ਉਹ ਨੱਥੂਆਂ ਵਾਲੇ ਝੋਟੇ ਸਟਾਰ ਦੀ ਹੈਗੀ ਹੈ, ਜਿਹੜੀ ਕੱਟੀ ਮਗਰ ਆ ਬੱਚਾ ਜੀ।
ਠੀਕ ਹੈ। ਲੰਡੇ ਦੀ ਧੀ ਹੈ, ਜਿਹੜਾ ਬੁੱਲ ਚੜਾਈ ਚੜਾਈ ਕਰ ਗਿਆ ਥੋੜੇ ਕੁ ਦਿਨ ਹੋ ਗਏ,
ਹਾਂ, ਲੰਡੇ ਦੀ ਆਪ ਆ ਇਹ। ਹਾਂ ਹਾਂਜੀ ਹਾਂਜੀ, ਤੇ ਉਹ ਜਿਹੜਾ ਬੱਚਾ ਹੈਗਾ ਕੱਟੀ ਆ, ਇਹ ਨੱਥੂਆਂ ਵਾਲੇ ਸਟਾਰ ਟੂ ਦੀ ਹੈ।
ਸਟਾਰ ਟੂ ਦੀ।
ਹਾਂਜੀ, ਪੰਦਰਾਂ ਹਜ਼ਾਰ ਬੰਦਾ ਰਹਿ ਕੇ ਚੋ ਕੇ ਤਸੱਲੀ ਕਰਕੇ ਲੈ ਜਾਵੇ ਯਾਰ।
ਠੀਕ ਹੈ ਜੀ, ਅੱਜ ਪੰਦਰਾਂ ਕਿਲੋ ਤਿਆਰ।
ਜਿਵੇਂ ਆਪਾਂ ਅੱਗੇ ਮੈਂ ਦਿੱਤੀ ਪਰਸੋਂ ਚੌਥੇ, ਆਪਾਂ ਚੌਦਾਂ ਕਿਹਾ ਸੀ, ਬੰਦਿਆਂ ਨੂੰ ਸਤਾਰਾਂ ਕਿਲੋ ਦੁੱਧ ਚਵਾਇਆ, ਆਪਾਂ ਪਚਾਨਵੇਂ ਮੁੱਲ ਪਾਇਆ, ਬੰਦੇ ਨੇ ਆਪਾਂ ਨੂੰ ਲੱਖ ਦਿੱਤਾ।
ਸਹੀ ਹੈ।
ਮੈਂ ਇੱਥੇ ਗੁਆਂਢ ਪਿੰਡ ਹੀ ਦਿੱਤੀ ਮੈਂ ਨੇ, ਉਹ ਆਰੇ ਬਾਈ ਦੁੱਧ ਚਵਾ ਰਹੇ ਤੂੰ ਪਚਾਨਵੇਂ ਦਾ ਲੱਖ ਲੈ ਲਈ, ਆਪਾਂ ਲੱਖ ਹੀ ਲਿਆ ਮੈਂ ਨਾ ਯਾਰ, ਚਵਾ ਕੇ ਦੁੱਧ ਤਸੱਲੀ ਕਰਾ ਕੇ ਤਿੰਨ ਡੰਗ ਚਵਾਈ ਮੈਂ।
ਅੱਛਾ, ਠੀਕ ਹੈ। ਹੂੰ ਹੂੰ ਸਹੀ ਹੈ।
ਇਹ ਵੀ ਬੰਦਾ ਭਾਵੇਂ ਤਿੰਨ ਡੰਗ ਚੋਲੇ, ਚਾਰ ਡੰਗ ਚੋਲੇ, ਦੁੱਧ ਹੈਗਾ ਮੈਂ ਥੱਲੇ, ਕੋਈ ਚੱਕਰ ਨਹੀਂ ਹੈ।
ਕੱਢੀਏ ਬਾਹਰ ਨੂੰ।
ਤੋਰੀ ਬੱਲੇ
ਦੋਸਤੋ, ਤਾਜੀ ਸੂਈ ਝੋਟੀ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋਈ ਸੀ, ਉਦਣ ਹੀ ਸੂਈ ਸੀ ਤੇ ਉਦਣ ਹੀ ਸੇਲ ਹੋ ਗਈ ਸੀ। ਵੀਰ ਕੋਈ ਬਾਹਰ ਸੀ ਤੇ ਉਹਨੇ ਵੀਰ ਕਹਿੰਦਾ ਪੈਸੇ ਪਾਏ ਸੀ, ਬਜ਼ੁਰਗ ਐਨ ਆਰ ਆਈ ਬੰਦਾ ਸੀ, ਬਜ਼ੁਰਗ ਲੈ ਗਿਆ ਝੋਟੀ। ਉਦੋਂ ਚਾਰਾਂ ਪੰਜਾਂ ਦਿਨਾਂ ਬਾਅਦ ਜਦੋਂ ਦੁੱਧ ਤੇ ਆ ਗਈ ਪੰਦਰਾਂ ਕਿਲੋ ਜੋਕ ਕੇ, ਪਰ ਉਹ ਬਜ਼ੁਰਗਾਂ ਦਾ ਬਾਹਰ ਦਾ ਬਣ ਗਿਆ, ਉਹ ਆਪਦੇ ਬੱਚੇ ਕੋਲ ਚੱਲੇ ਆ ਤੇ ਤਾਂ ਕਰਕੇ ਹੁਣ ਉਹਨਾਂ ਨੇ ਬਾਈ ਨੂੰ ਝੋਟੀ ਵਾਪਸ ਦੇਤੀ। ਇੱਕ ਲੱਖ ਪਝੱਤਰ ਹਜ਼ਾਰ ਮੁੱਲ ਉਦਣ ਪਾਇਆ ਸੀ ਵੀਡੀਓ 'ਚ, ਭਾਵੇਂ ਅਗਲਾ ਵੀਡੀਓ ਕੱਢ ਕੇ ਵੇਖ ਲੈਣੀ, ਬਾਈ ਤੁਹਾਨੂੰ ਲਿੰਕ ਭੇਜ ਦੂ। ਇੱਕ ਲੱਖ ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਦਿੱਤੀ ਸੀ। ਬਾਈ ਕਹਿੰਦਾ ਉਹਨਾਂ ਤੋਂ ਸੇਵਾ ਹੋਈ ਨਹੀਂ, ਦੁੱਧ ਝੋਟੀ ਨੇ ਵੱਧ ਚਵਾ ਦੇਣਾ ਸੀ ਪਰ ਸੇਵਾ ਹੋਈ ਨਹੀਂ, ਦਰਮਿਆਨੀ ਸੇਵਾ, ਤੇ ਫਿਰ ਵੀ ਅੱਜ ਪੰਦਰਾਂ ਕਿਲੋ ਫੇਰ ਕੰਡੇ ਵਾਲਾ ਦੁੱਧ ਤਿਆਰ ਹੈ। ਦੋ ਟਾਈਮ ਤਿੰਨ ਟਾਈਮ ਭਾਵੇਂ ਬਾਈ ਕਹਿੰਦਾ ਅਗਲਾ ਕੰਡੇ ਤੇ ਜੋਕ ਕੇ ਲੈ ਜੇ। ਲੰਡੇ ਸਾਹਣ ਦੀ ਧੀ ਹੈ, ਨੀਲੀ ਰਾਵੀ ਦਾ ਲੰਡਾ ਬੁੱਲ ਤੁਸੀਂ ਸਾਰੇ ਜਾਣਦੇ ਹੀ ਆ, ਆ ਪਿੱਛੇ ਜੇ ਬੁੱਲ ਚੜਾਈ ਕਰ ਗਿਆ, ਉਹਦੀ ਧੀ ਹੈ ਤੇ ਸਟਾਰ ਟੂ ਦੀ ਮਗਰ ਕੱਟੀ ਆ, ਜਿਹੜੀ ਇਹਦੇ ਮਗਰ ਧੀ ਉਹ ਸਟਾਰ ਟੂ ਦੀ ਆ।
ਆਪਾਂ ਲੰਡੇ ਪਿੰਡ ਤੋਂ ਹੀ ਲਈ ਸੀ ਇਹ, ਤੇ ਨੱਥੂ ਵਾਲੇ ਆ ਝੋਟੇ ਤੋਂ ਇਹਦੀ ਕ੍ਰਾਸ ਹੋਈ ਵੀ ਹੈ, ਡਾਇਰੈਕਟ ਕ੍ਰਾਸ ਹੋਈ ਵੀ ਹੈ।
ਹੂੰ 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 ਸਹੀ ਹੈ ਜੀ, ਡਾਇਰੈਕਟ ਕ੍ਰਾਸ ਹੋਈ ਸੀ ਬਾਈ ਕਹਿੰਦਾ।
ਹਾਂਜੀ,
ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਟੇਢੇ ਕੱਟ ਵਾਲੀ ਮਗਰ ਕੱਟੀ ਆ, ਫੀਮੇਲ ਕਟੜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਮੱਥੇ ਬੱਲ, ਟੇਢਾ ਕੱਟ, ਨੀਲੀ ਰਾਵੀ ਵਾਲੀ ਗੁਲਾਬੀ ਅੱਖ ਹੈ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਧੁੰਨ ਚਿੱਟਾ, ਪੂਛ ਨੀਲੀ ਰਾਵੀ ਵਾਲੀ, ਸੂਲ ਤੇ ਵੀ ਨਿਸ਼ਾਨ ਆ ਬੱਚੇ ਦੇ। ਅੱਜ ਪੰਦਰਾਂ ਕਿਲੋ ਝੋਟੀ ਥੱਲੇ ਦੁੱਧ ਤਿਆਰ ਹੈ, ਪੂਰੀ ਫੁੱਲ ਵੱਡੀ ਝੋਟੀ ਹੈ। ਦੋ ਟਾਈਮ ਬਾਈ ਕਹਿੰਦਾ ਭਾਵੇਂ ਅਗਲਾ ਤਿੰਨ ਟਾਈਮ ਦੁੱਧ ਕੰਡੇ ਤੇ ਜੋਖ ਕੇ ਲੈ ਜੇ, ਨੈਟ ਤਿਆਰ ਹੈ। ਇੱਕ ਨੰਬਰ ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ, ਦੋਵੇਂ ਨਗ ਥਣ ਭਾਂਡੇ ਦੇ ਸਾਫ ਸੁਥਰੇ। ਮੁੱਲ ਸੁਰਿੰਦਰ ਜਾਇਜ਼ ਆ ਇੱਕ ਤੀਹ ਦੀ, ਜੇ ਕੋਈ ਜੋੜਾ ਲੈ ਜੂ।
ਇੱਕ ਤੀਹ ਦੇ ਦਿਆਂਗੇ ਬਾਈ ਯਾਰ। ਹਾਂਜੀ, ਮਾਨ ਤਾਨ ਕਰਦੇ ਆ, ਖੁੱਲਾ ਡੁੱਲਾ, ਕੋਈ ਚੱਕਰ ਨਹੀਂ।
ਹੂੰ ਸਹੀ ਆ।
ਹਾਂ,
ਦੋਸਤੋ ਵੀਡੀਓ ਦੁਪਹਿਰੇ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅਜੇ ਤਿੰਨ ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ ਦੋ ਨੰਬਰ ਨੇ, ਕਿਉਂਕਿ ਸੂਈ ਸਵਾਈ ਹੈਗੀ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰਿਓ। ਜੇ ਕਿਤੇ ਆਥਣੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ ਤੇ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਢਾਈ ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਤਿੰਨ ਚਾਰ ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਹੈਗੀ ਆ, ਬਾਈ ਨੇ ਸਾਫ਼ ਹੀ ਕਹਿਤਾ ਭਾਵੇਂ ਕੋਈ ਤਿੰਨ ਟਾਈਮ ਚੋ ਕੇ ਲੈ ਜੇ, ਪੰਦਰਾਂ ਕਿਲੋ ਕੰਡੇ ਦੇ ਜੋਖਣ ਵਾਲਾ ਦੁੱਧ ਤਿਆਰ ਆ। ਫੁੱਲ ਵੱਡੀ ਆ, ਇੱਕ ਨੰਬਰ ਵੀ ਪੂਰੀ ਵੱਡੀ ਆ, ਦੋ ਨੰਬਰ ਇੱਕ ਨਾਲ ਇੱਕ ਨੰਬਰ ਨਾਲੋਂ ਵੀ ਹਾਈਟ 'ਚ ਵੀ ਵੱਧ ਹੋਊ ਤੇ ਲੈਂਥ 'ਚ ਵੀ ਵੱਧ ਆ। ਇੱਕ ਇੱਧਰ ਲਾਸਟ ਤੇ ਕਿੰਨਵਾਂ ਸੂਆ ਬਾਈ?
ਇਹ ਬਾਈ ਤੀਜਾ ਸੂਆ, ਪਰ ਕਿਸੇ ਨੇ ਸਾਂਭੀ ਨਹੀਂ ਯਾਰ, ਆਪਾਂ ਤਾਂ ਆਦਾ ਪੁੰਨ ਹੀ ਲੈਣਾ, ਕੱਢ ਕੇ ਲੈ ਜੇਲ੍ਹ ਚ ਵਿਚਾਰੀ।
ਠੀਕ ਹੈ,
ਹਾਂ, ਇਹ ਪਰਸੋਂ ਕੁ ਦੀ ਸੂਈ ਆ ਚੌਥੇ ਦੀ ਬਾਈ, ਦੁੱਧ ਹੁਣ ਦਸ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਕਿੰਨਾ ਕੁ ਪੈ ਜੂ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ, ਜੇ ਬਾਈ ਕਿਸੇ ਚੰਗੇ ਨੇ ਸਾਂਭ ਲਈ ਤਾਂ ਵੱਧ ਵੀ ਦੇ ਦੂ, ਪਰ ਪੰਦਰਾਂ ਕਿਲੋ ਦੁੱਧ ਪਾ ਦੂਗੀ ਆਰਾਮ ਨਾਲ। ਇਹ ਤਾਂ ਪੈਰ ਪੂਰ ਜਿਹਾ ਠੀਕ ਕਰਾਇਆ ਮੈਂ ਵਿਚਾਰੀ ਦੇ, ਬਾਹਲੇ ਵਧੇ ਵੇ ਸੀ, ਖਰਾਬ ਹੋਇਆ ਪਿਆ ਸੀ ਕੰਮ ਕੱਚਾ ਪਾਣੀ।
ਹੂੰ ਨੌ ਆਪ ਹੀ ਕਟਾਏ ਆ,
ਹੋਰ ਯਾਰ ਹੁਣੇ ਕਰਵਾ ਕੇ ਹਟਿਆ ਕੰਮ ਲੋਡ ਆ ਤੋਰੀ ਮਾੜੀ ਬੱਲੇ ਯਾਰ।
ਕੱਢੀਏ ਬਾਹਰ ਨੂੰ। ਦੋਸਤੋ ਨੌ ਬਾਈ ਕਹਿੰਦਾ ਹੁਣੇ ਕਟਾਏ ਆ, ਬਾਕੀ ਤੁਸੀਂ ਜਦੋਂ ਆਓਗੇ ਆ ਕੇ ਵੇਖੋਗੇ ਨੌ ਸੱਜਰੇ ਬਣੇ ਆ, ਨੌਵਾਂ ਨੇ ਤਾਂ ਆਪ ਹੀ ਦੱਸ ਦੇਣਾ, ਬਾਕੀ ਮੈਂ ਵੀ ਕੈਮਰਾ ਮਾਰ ਦੂੰਗਾ। ਸੱਜਰੇ ਨੌ ਬਣੇ ਤਾਂ ਦੂਰੋਂ ਹੀ ਪਤਾ ਲੱਗ ਜਾਂਦੇ ਆ। ਤੁਸੀਂ ਵੇਖੋ ਉਹ ਨੌ ਬਣੇ ਵੇ ਆ ਸੱਜਰੇ। ਦਸ ਕਿਲੋ ਬੌਲੀ, ਦਸ ਕਿਲੋ ਤਿਆਰ ਆ, ਭਾਵੇਂ ਦੋ ਟਾਈਮ ਚੋਲੇ, ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਪੰਦਰਾਂ ਕਿਲੋ।
ਹਾਂ ਹਾਂ ਬਾਈ, ਚੋਲੇ ਬੰਦਾ ਦੋ ਡੰਗ ਯਾਰ।
ਬਾਕੀ ਜੇ ਕੋਈ ਵੱਧ ਸੇਵਾ ਕਰ ਲੂ, ਵੈੜ ਇਹ ਵੀ ਕੱਦ ਕਾਠ ਵਾਲੀ ਆ, ਤੇ ਜਿਨ੍ਹਾਂ ਤੋਂ ਲਿਆਂਦੀ ਉਹਨਾਂ ਦੀ ਤਾਂ ਬਾਈ ਕਹਿੰਦਾ ਸੇਵਾ ਐਸੀ ਵੈਸੀ ਸੀ, ਜੇਲ੍ਹ ਵਾਲਾ ਕੰਮ ਹੀ ਸੀ।
ਓ ਯਾਰ ਭੈਣ ਦੀ ਨਾ ਧੁੱਪੇ ਹਰੀ ਦੀ ਚਾਦਰ ਨਹੀਂ ਜਿਹੜੀ ਆਉਂਦੀ, ਉਹ ਪਾਈ ਇੱਥੇ ਜਿੱਥੇ ਖੜੀ ਯਾਰ।
ਹਾਂ ਅੱਛਾ,
ਇਹ ਮਕਾਨ ਪਾਈ ਜਾਂਦੇ ਸੀ, ਕਹਿੰਦੇ ਬਈ ਕੋਠੀ ਪਾਈ ਜਾਂਦੇ, ਸਾਡੇ ਜਗ੍ਹਾ ਹੈ ਨਹੀਂ ਯਾਰ। ਉਹ ਮੈਂ ਗੁਰੂ ਸਰਾਫ ਕਰ ਲੈ ਕੇ ਦਰਖਤ, ਹਾਂ ਮੈਂ ਮੈਂ ਕਿਹਾ ਭੈਣ ਦਰਖਤ ਥੱਲੇ ਬੰਨਿਓ ਮੈਂ ਕਿਹਾ ਕਿਤੇ, ਤੇ ਬਸ ਯਾਰ ਲੋਕਾਂ ਦਾ ਬਈ ਤੈਨੂੰ ਪਤਾ ਹੀ ਆ ਸਮਾਈ ਇਹਨਾਂ ਦਾ।
ਹਾਂ ਜਦੋਂ ਐਡੀ ਕੋਠੀ ਇੰਨੇ ਪੈਸੇ ਦੀ ਪਾਈ ਜਾਂਦੇ ਤੇ ਇਹ ਤੇ ਮਾਂ ਦੀ ਧੀ ਤੇ ਵੀ ਦੋ ਬਾਲੇ ਰੱਖ ਦੇ ਉੱਤੇ। ਹਾਂ ਹੂੰ ਲੋਕਾਂ ਦਾ ਵੀ ਸਰਿਆ ਹੀ ਪਿਆ, ਇਹ ਵੀ ਗੱਲ ਮਾੜੀ ਆ। ਕੋਈ ਇਹਨੂੰ ਕਰਮ ਵਾਲੀ ਨੂੰ ਛੰਨ ਬੰਨ ਦਿਓ, ਕੋਈ ਕੋਈ ਚਾਲੀ ਪੰਜਾਹ ਲੱਖ ਤੁਸੀਂ ਕੋਠੀ ਤੇ ਲਾਉਣਾ ਤੇ ਕੋਈ ਪੰਜ ਸੱਤ ਹਜ਼ਾਰ ਲਾ ਕੇ ਇਹਦੀ ਵਿਚਾਰੀ ਦੀ ਛੰਨ ਪਾ ਦਿਓ, ਪਰ ਮਾੜੀਆਂ ਗੱਲਾਂ।
ਪੰਦਰਾਂ ਕਿਲੋ ਦੁੱਧ ਪਿਆ ਜੂ, ਦਸ ਕਿਲੋ ਅੱਜ ਤਿਆਰ ਹੈ। ਥਣ ਚਾਰ ਹੀ ਹੈ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ, ਮਗਰ ਵੱਛਾ ਭੱਬੂ। ਮੁੱਲ ਸੁਰਿੰਦਰ?
ਮੁੱਲ ਬੱਤੀ ਦੇ ਦਿਆਂਗੇ ਬਈ।
ਬੱਤੀ ਦੀ।
ਹਾਂਜੀ।
ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਸੂਈ ਸਵਾਈ ਵੈੜ ਬੱਤੀ ਹਜ਼ਾਰ ਦੀ ਦੇ ਦੇਣੀ ਆ। ਦਸ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ, ਪੰਦਰਾਂ ਕਿਲੋ ਦੁੱਧ ਪਿਆ ਜੂ। ਫਿਰ ਤੀਹ ਬੱਤੀ ਹਜ਼ਾਰ ਦੀ ਤੁਹਾਨੂੰ ਵੀ ਪਤਾ ਤਾਜੀ ਸੂਈ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਵੈੜ ਦਿੰਦਾ ਵੀ ਕੌਣ ਹੈ। ਵੈੜ ਵੱਡੀ ਆ, ਲਿੱਸੀ ਫਿੱਕੀ ਜ਼ਰੂਰ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਕਿ ਸੇਵਾ ਉਹਨਾਂ ਦੀ ਐਸੀ ਵੈਸੀ ਸੀ। ਧੁੱਪੇ ਹੀ ਬੰਨੀ ਬੈਠੇ ਸੀ ਹਰੀ ਜੀ ਚਾਦਰ ਪਾ ਕੇ, ਜਿਹੜੀ ਆਮ ਡਾਕਟਰਾਂ ਦੇ ਲੱਗੀ ਹੁੰਦੀ ਹੈ ਨਾ ਸਰਕਾਰੀ ਹਸਪਤਾਲਾਂ 'ਚ, ਉਹ ਚਾਦਰ ਦੇ ਥੱਲੇ ਬਾਈ ਕਹਿੰਦਾ ਸੀਗੀ। ਫਾਈਬਰ ਦੀ ਚਾਦਰ ਨਹੀਂ, ਆਮ ਜਿਹੜੀ ਚਾਦਰ ਹੁੰਦੀ ਆ ਚਾਂਦਨੀ ਵਾਲੀ।
ਆ ਚਾਂਦਨੀ ਜਿਹੜੇ ਚਾਦਰ ਹੁੰਦੇ, ਚਾਂਦਨੀ ਵਾਲੀ ਹੁੰਦੀ, ਉਹ ਪਾਈ ਵੀ ਸੀ।
ਹਾਂ, ਕੋਈ ਫਾਈਬਰ ਦੀ ਨਾ ਮੰਨਣੇ, ਪਰ ਫਾਈਬਰ ਦੀ ਵੀ ਸੇਕ ਮਾਰਦੀ ਆ।
ਕੋਠੀ ਕਾਠੀ ਪਾਈ ਜਾਂਦੇ ਬੰਦੇ ਉਲਝੇ ਪਏ ਸੀ ਯਾਰ ਕੰਮ 'ਚ।
ਠੀਕ ਹੈ।
ਹਾਂ, ਤੇ ਉਹ ਵਾਲੇ ਬਈ ਸਾਥ ਤਾਂ ਗੌਰ ਵੀ ਨਹੀਂ ਹੋਈ, ਐਵੇਂ ਕਹੀਏ। ਮੈਂ ਕਿਹਾ ਕਦੀ ਬੋਰੀ ਚਾਰ ਨੇ ਟਰਾਂਸਲੇਸ਼ਨ ਦੀ ਨੇ ਬਣ ਜਾਣਾ ਸੀ ਜਾਨ ਤੇ ਪਰ।
ਹੂੰ ਹਾਂ, ਬਣ ਜਾਣਾ ਸੀ। ਚਲੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ। ਇੱਕ ਨੰਬਰ ਮੋਹਰਾ ਨਸਲ ਦੀ ਟੌਪ ਦੀ ਮੱਝ, ਅਠਾਰਾਂ ਉੱਨੀ ਕਿਲੋ ਦੁੱਧ ਪੈ ਜੂ, ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ, ਜਦੋਂ ਸੂ ਪੈਂਦੀ ਆ ਉਦੋਂ ਕੰਡੇ ਤੇ ਜੋਖ ਕੇ ਲੈ ਜਾਓ। ਦੋ ਨੰਬਰ ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। ਤਾਜੀ ਸੂਈ ਦੀ ਵੀਡੀਓ ਆਪਣੇ YouTube channel Himmat live T V ਤੇ ਅਪਲੋਡ ਆ, ਅਗਲਾ ਕੱਢ ਕੇ ਵੇਖ ਲੇ। ਇੱਕ ਲੱਖ ਪਝੱਤਰ ਹਜ਼ਾਰ ਮੁੱਲ ਕੀਤਾ ਸੀ ਉਦੋਂ, ਇੱਕ ਪੈਂਹਠ ਦੀ ਸੇਲ ਕਰਤੀ ਸੀ, ਅੱਜ ਇੱਕ ਤੀਹ ਦੀ ਦੇ ਦੇਣੀ। ਇੱਕ ਨੰਬਰ ਵੀ, ਦੋ ਨੰਬਰ ਵੀ। ਤਿੰਨ ਨੰਬਰ ਬੱਤੀ ਹਜ਼ਾਰ ਦੀ, ਦਸ ਕਿਲੋ ਦੁੱਧ ਹੈ, ਤਾਜੀ ਸੂਈ ਆ, ਪੰਦਰਾਂ ਕਿਲੋ ਦੁੱਧ ਪਿਆ ਜੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।